ਇਹ ਜੀ ਵੱਡੀ ਘਟਨਾ ਹੋਈ ਹੈ ਤੇ ਐਮਐਲ ਸਾਹਿਬ ਤੁਸੀਂ ਇੱਥੇ ਚੁੱਪ ਕਿਉਂ ਆ ਦੇਖੋ ਇਲਾਕੇ ਦੇ ਵਿੱਚ ਜਦੋਂ ਵੀ ਕੋਈ ਘਟਨਾ ਹੁੰਦੀ ਹੈ ਕਿਉਂ ਹੋਈ ਕਿਵੇਂ ਹੋਈ ਉਹਦੀ ਇਨਵੈਸਟੀਗੇਸ਼ਨ ਤੋਂ ਉਹਦੀ ਪੂਰੀ ਗੱਲ ਦਾ ਪਤਾ ਕਰਨ ਥੋੜਾ ਟਾਈਮ ਲੱਗ ਜਾਂਦਾ ਇਹ ਸਭ ਤੋਂ ਪਹਿਲਾਂ ਜੋ ਵੀ ਇਹ ਘਟਨਾ ਆਈ ਹੈ ਬਹੁਤ ਮਾੜੀ ਹੋਈ ਹੈ ਸਾਡਾ ਇੱਕ ਪੁਲਿਸ ਮੁਲਾਜ਼ਮ ਜਿਹੜਾ ਚਰਨਜੀਤ ਸਿੰਘ ਜੋ ਸਾਡੇ ਥਾਣੇ ਦੇ ਵਿੱਚ ਡਿਊਟੀ ਕਰਦਾ ਸੀ ਤੇ ਉਹਦੀ ਗੋਲੀ ਲੱਗਣ ਦੇ ਨਾਲ ਜਿਹੜੀ ਉਹ ਮਹਤਵੀ ਉਹ ਸ਼ਹੀਦ ਹੋਇਆ ਤੇ ਮੈਂ ਪੂਰੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਆ ਉਹ ਸਾਂਝਾ ਕਰਦਾ ਵਾਂ ਤੇ ਦੂਜੀ ਗੱਲ ਦੂਜੇ ਪਾਸੇ ਵੀ ਜੇ ਕਰੀਏ ਤੇ ਜਿਹੜੇ ਕੋਈ ਸਰਪੰਚ ਜਾਂ ਬਾਕੀ ਦੋਵੇਂ ਤਰ੍ਹਾਂ ਜਿਹੜੀਆਂ ਵੀ ਲੜ ਰਹੀਆਂ ਸੀ ਜਿੱਜ ਸਰਪੰਚ ਦਾ ਨਾਮ ਹੁੰਦਾ ਉਹ ਵੀ ਮੇਰੇ ਹਲਕੇ ਦੇ ਲੋਕ ਨੇ ਗੱਲ ਉਹਨੇ ਇਹ ਹੋਈ ਆ ਕਿ ਦੇਖੋ ਪਹਿਲਾਂ ਤਾਂ ਜੋ ਚਰਨਜੀਤ ਸਿੰਘ ਆ ਉਹ ਸ਼ਹੀਦ ਹੋਇਆ ਵਾ ਜਿਉ ਲੜਾਈ ਰੋਕਣ ਗਿਆ ਵਾ ਤੇ ਉਹ ਆਪਣੀ ਡਿਊਟੀ ਹੀ ਨਿਭਾਉਣ ਗਿਆ ਵਾ ਪਰ ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਪੂਰੇ ਪੁਲਿਸ ਡਿਪਾਰਟਮੈਂਟ ਨੂੰ ਇਹ ਕਹਿਣਾ ਚਾਹੁੰਦਾ ਪੂਰੇ ਪੰਜਾਬ ਦੇ ਪੁਲਿਸ ਡਿਪਾਰਟਮੈਂਟ ਨੂੰ ਕਿ ਸਾਰੀ ਹੀ ਤਰਨਤਾਰਨ ਦੀ ਪੁਲਿਸ ਨੂੰ ਪਤਾ ਹੈ ਕੀ ਗੱਲ ਹੋਈ ਆ ਅਸਲ ਇਹਦੇ ਪਿੱਛੇ ਕਹਾਣੀ ਕੀ ਹੈ ਤੇ ਮੇਰਾ ਵੀਰ ਹਰ ਪੁਲਿਸ ਵਾਲਾ ਇਹ ਵੀਡੀਓ ਸੁਣਨ ਤੋਂ ਪਹਿਲਾਂ ਕੋਈ ਆਪਣੀ ਦਿਮਾਗ ਦੀ ਹੋਰ ਰਾਇ ਬਣਾਵੇ ਉਹ ਇੱਥੇ ਜ਼ਿਲ੍ਹੇ ਦੇ ਕੱਲੇ-ਕੱਲੇ ਪੁਲਿਸ ਵਾਲੇ ਨੂੰ ਫੋਨ ਕਰਕੇ ਪੁੱਛੇ ਵੀ ਇੱਥੇ ਕੀ ਹੋਇਆ ਦੂਜੀ ਜਿਹੜੀ ਇਹ ਗੱਲ ਸਾਡੇ ਪੰਜਾਬ ਦੀ ਜਨਤਾ ਸੁਣ ਰਹੀ ਹੈ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਸਾਡੇ ਏਰੀਆ 'ਚ ਬੜੇ ਰਿਸ਼ਤੇਦਾਰ ਹੋਣਗੇ ਸਾਰਿਆਂ ਨੂੰ ਆਪਣੀ رائے ਦੇਣ ਤੋਂ ਪਹਿਲਾਂ ਫੋਨ ਕਰਕੇ ਪੁੱਛੋ ਵੀ ਉੱਥੇ ਅਸਲ ਗੱਲ ਹੋਈ ਕੀ ਹੈ ਹੁਣ ਮੈਂ ਆਪਣੀ ਗੱਲ ਰੱਖਾਂ ਗੱਲ ਇਹ ਚੱਲੀ ਹੈ ਕਿ ਟੀਵੀ ਦੇ ਉੱਪਰ ਜੋ ਮੈਂ ਖਬਰ ਵੇਖੀ ਕਿ ਇੱਕ ਸਰਪੰਚ ਨੇ ਪੁਲਿਸ ਵਾਲੇ ਦਾ ਪਿਸਤਲ ਖੋ ਕੇ ਉਹਦੇ ਤੇ ਗੋਲੀਆਂ ਚਲਾ ਦਿੱਤੀਆਂ ਤੇ ਉਹਦੀ ਮੌਤ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹਣਾ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਜਾਂ ਬਾਕੀ ਸਾਰੇ ਪੰਜਾਬ ਦੇ ਲੋਕ ਨੇ ਮੈਨੂੰ ਲੱਗਦਾ ਇਹ ਪਹਿਲੀ ਘਟਨਾ ਨਜ਼ਰ ਆਈ ਹੋਊਗੀ ਕਿ ਇੱਕ ਸਰਪੰਚ ਨੇ ਪਿਸਟਲ ਖੋ ਕੇ ਤੇ ਮੁਲਾਜ਼ਮ ਤੇ ਗੋਲੀਆਂ ਚਲਾਤੀਆਂ ਫਿਲਮਾਂ ਚ ਸੀਨ ਜ਼ਰੂਰ ਵੇਖੇ ਹੀ ਸਰਪੰਚ ਸਰਕਾਰ ਦੇ ਨਹੀਂ ਪਰ ਇਹਦੇ ਵਿੱਚ ਸਰਕਾਰ ਨੂੰ ਬਦਨਾਮ ਕਰਨਾ ਕਿ ਇਹਨਾਂ ਦੇ ਸਰਪੰਚ ਨੇ ਵੇਖੋ ਜੀ ਮੁਲਾਜ਼ਮਾਂ ਤੇ ਗੋਲੀ ਚਲਾਤੀ ਐਵੇਂ ਹੋ ਗਿਆ ਬਿਲਕੁਲ ਸਰਾਸਰ ਮੀਡੀਆ ਨੂੰ ਚਾਹਨਾ ਕਿ ਇਸ ਲਾਈਨ ਨੂੰ ਕਿਰਪਾ ਕਰਕੇ ਥੋੜਾ ਚੇਂਜ ਕਰੋ ਕਿਉਂਕਿ ਕਿਤੇ ਵੀ ਇਹ ਸਟੇਟਮੈਂਟ ਨਹੀਂ ਹੈਗੀ ਕਿ ਸਰਪੰਚ ਨੇ ਪਿਸਤਲ ਖੋਇਆ ਤੇ ਸਰਪੰਚ ਨੇ ਗੋਲੀ ਚਲਾਈ ਹੁਣ ਗੱਲ ਇਹ ਚੱਲਦੀ ਹੈ ਕਿ ਜੇ ਸਰਪੰਚ ਸਾਹਿਬ ਨੇ ਕਹਿੰਦੇ ਲਲਕਾਰਾ ਮਾਰਿਆ ਕਿ ਪੁਲਿਸ ਵਾਲਿਆਂ ਦੇ ਹਥਿਆਰ ਖੋਲੋ ਤੇ ਇਹਨਾਂ ਤੇ ਗੋਲੀ ਚਲਾ ਦਿਓ ਤੇ ਜੇ ਉਹਨੇ ਇਹ ਕੀਤਾ ਸੀ ਉਹਨੇ ਪਹਿਲਾਂ ਹੀ ਇਹ ਇਸ਼ਾਰਾ ਦੇ ਦਿੱਤਾ ਸੀ ਤੇ ਆਪਾਂ ਆਪਣੇ ਹਥਿਆਰ ਵਿਪਨ ਆਪਣੇ ਕੰਟਰੋਲ 'ਚ ਕਿਉਂ ਨਹੀਂ ਕੀਤੇ ਦੂਜੀ ਗੱਲ ਜੇ ਉਹਨੇ ਖੋ ਕੇ ਜਾਂ ਉਹਦੇ ਕਿਸ ਸਾਥੀ ਨੇ ਗੋਲੀ ਮਾਰ ਦਿੱਤੀ ਸੀ ਤੇ ਫਿਰ ਜਵਾਬੀ ਕਾਰਵਾਈ ਪੁਲਿਸ ਨੇ ਉਦੋਂ ਕਿਉਂ ਨਹੀਂ ਕੀਤੀ ਹੁਣ ਗੱਲ ਚੱਲਦੀ ਜੋ ਮੈਂ ਮੀਡੀਆ 'ਚ ਵੇਖ ਰਿਹਾ ਕਿ ਡੀਐਸਪੀ ਅਤਲ ਸੋਨੀ ਐਡੇ ਐਡੇ ਡੌਲੇ ਇਹਨੇ ਕਾਰਵਾਈ ਨਹੀਂ ਕੀਤੀ ਐਸਐਚਓ ਨੇ ਪ੍ਰਭਜੋਤ ਨੇ ਕਾਰਵਾਈ ਕਿਉਂ ਨਹੀਂ ਕੀਤੀ ਆਪਣਾ ਬੰਦਾ ਮਾਰ ਕੇ ਲੈ ਕੇ ਆ ਗਏ ਮੈਂ ਇਹ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ ਪਤਾ ਵੀ ਜਦੋਂ ਅਗਲੇ ਨੇ ਮਾਰਿਆ ਹੀ ਨਹੀਂ ਤੇ ਇਹ ਨਜਾਇਜ਼ ਬੰਦੇ ਕਿਦਾਂ ਅਗੋ ਮਾਰ ਦਿੰਦੇ ਸੋ ਇਹ ਆਪਣਾ ਬੰਦਾ ਜਦੋਂ ਉਹਨੂੰ ਗੋਲੀ ਲੱਗੀ ਆ ਚੱਕ ਕੇ ਲਏ ਆ ਹਸਪਤਾਲ ਗਏ ਹਸਪਤਾਲ ਜਾ ਕੇ ਉਹਦੀ ਡੈਥ ਹੋ ਗਈ ਆ ਹੁਣ ਉਹ ਗੋਲੀ ਆਪਣੇ ਆਪ ਲੱਗੀ ਉਹ ਗੋਲੀ ਕਿਸੇ ਪੁਲਿਸ ਮੁਲਾਜ਼ਮ ਕੋ ਚਲਾਉਂਦਿਆਂ ਵੱਜ ਗਈ ਇਹ ਕਹਾਣੀ ਬਣਾਉਣ ਦੀ ਕਿਉਂ ਲੋੜ ਪੈ ਗਈ ਕਿ ਪਿਸਤਲ ਪੁਲਿਸ ਦਾ ਖੋ ਕੇ ਗੋਲੀ ਲੱਗੀ ਕਿਉਂਕਿ ਪੋਸਟਮਾਰਟਮ 'ਚ ਇਹ ਆ ਜਾਣਾ ਸੀ ਕਿ ਗੋਲੀ ਪੁਲਿਸ ਦੀ ਲੱਗੀ ਹੈ ਇਸ ਕਰਕੇ ਇਸ ਕਹਾਣੀ ਨੂੰ ਮੋੜ ਮੁੜਿਆ ਇੱਕ ਮੋੜ ਮੁੜਿਆ ਦੂਜੀ ਗੱਲ ਜੇ ਗੋਲੀ ਚੱਲੀ ਸੀ ਉਦੋਂ ਸਰਪੰਚ ਉੱਤੇ ਸੀ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਫੇਰ ਕੋਈ ਇਦਾਂ ਦਾ ਦਿਲਵਦੀ ਕਰ ਸਕਦਾ ਹੈ ਕਿ ਕਿਸੇ ਪੁਲਿਸ ਮੁਲਾਜ਼ਮੇ ਨੂੰ ਗੋਲੀ ਮਰਵਾ ਕੇ ਤੇ ਉਹ ਆਪਣੇ ਘਰ ਸੌਂ ਜੇ ਉਹਨੂੰ ਤੜਕੇ 3:30-4 ਵਜੇ ਦੇ ਆਸ-ਪਾਸ ਜਿਹੜਾ ਸਰਪੰਚ ਦੀ ਗ੍ਰਿਫਤਾਰੀ ਪਈ ਗਈ ਨਾਲ ਉਹਦੇ ਪਰਿਵਾਰ ਦੀ ਪਈ ਗਈ ਉਸ ਤੋਂ ਬਾਅਦ ਦੇ ਵਿੱਚ ਉੱਥੋਂ ਦੇ ਡੀਵੀਆਰ ਜਿਹੜੇ ਸਰਕਾਰੀ ਲੱਗੇ ਸੀ ਜਿਹੜੇ ਅਸੀਂ ਆਪਣੇ ਪੰਚਾਇਤ ਦੇ ਖਾਤੇ ਚੋਂ ਲਾਏ ਆ ਉਹ ਡੀਵੀਆਰ ਉੱਥੋਂ ਕਹਿ ਬਏ ਹੁਣ ਕਹਿੰਦਾ ਮਤਲਬ ਇਹ ਆ ਕਿ ਡਿਪਾਰਟਮੈਂਟ ਹੀ ਕਹਿੰਦਾ ਹੈ ਕਿ ਉਹ ਜਿਹੜਾ ਡੀਵੀਆਰ ਆ ਉਹ ਕੋਈ ਹੋਰ ਲਾ ਕੇ ਲੈ ਗਿਆ ਤੇ ਜੇ ਆਪਾਂ 40 40 ਬੰਦੇ ਇਸ ਮੁਕਦਮੇ ਚ ਫੜ ਸਕਦੇ ਆ ਤੇ ਡੀਵੀਆਰ ਨਹੀਂ ਆਪਣੇ ਕੋਲ ਬਰਾਮਦ ਹੋਣ ਡਿਆ ਜੇ ਅੱਜ ਆਪਾਂ ਇੱਕ ਡੀਵੀਆਰ ਨਹੀਂ ਬਰਾਮਦ ਕਰ ਸਕਦੇ ਤੇ ਫਿਰ ਅਸੀਂ ਇਸ ਡਿਪਾਰਟਮੈਂਟ ਤੋਂ ਵੱਡਿਆਂ ਅਸਾਂ ਕੀ ਰੱਖਦੇ ਇਸ ਕਰਕੇ ਪੰਜਾਬ ਪੁਲਿਸ ਵੀ ਸਾਡੀ ਆ ਪਰ ਇੱਥੇ ਵੀ નિર્ਦੋਸ਼ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਕਤਲ ਦਾ ਮਸਲਾ ਬਣਿਆ ਕੋਈ ਛੱਬੀ ਛੁੱਬੀ ਹੋਵੇ ਤੇ ਅਖੀ ਚਲੋ 2-4 ਸਾਲਾਂ ਨੂੰ ਬਾਹਰ ਆ ਜਾਣਗੇ ਸੋ ਇੱਕ ਇੱਕ ਜ਼ਿੰਦਗੀ ਸਾਡੀ ਕੀਮਤੀ ਆ ਚਾਹੇ ਉਹਦੇ ਵਿੱਚ ਵਿਰੋਧੀ ਧਰਨੇ ਜਿਹੜੇ ਕੋਈ ਆਪੀ ਲੜ ਰਹੀ ਇੱਛਾ ਹੈ ਕੋਈ ਕਿਹੜਾਡੀ ਸਰਪੰਚ ਚੁਣੀ ਕੇ ਸਾਰਿਆਂ ਦੇ ਸਾਰਿਆਂ ਤੇ ਇਹ ਕਤਲ ਵਾਲਾ ਜਿਹੜਾ ਪਰਚਾ ਵਾ ਇਹ ਬਿਲਕੁਲ ਜਿਹੜਾ ਵਾ ਉਹ ਗਲਤ ਹੋਇਆ ਵਾ ਤੇ ਇਹਦੇ ਵਿੱਚ ਇਹ ਵੇਖੋ ਕਿ ਉਹ ਕਿਹੜੇ ਅਫਸਰ ਨੇ ਜਿਨ੍ਹਾਂ ਨੇ ਡੀਐਸਪੀ ਤੇ ਐਸਐਚਓ ਤੇ ਪ੍ਰੈਸ਼ਰ ਪਾਇਆ ਉਹਦੀ ਡੈਥ ਹੋਣ ਤੋਂ ਬਾਅਦ ਕਿ ਹੁਣ ਇਹ ਕਹਾਣੀ ਬਣਾਓ ਉਹ ਐਸਐਸਪੀ ਸਾਹਿਬ ਨੇ ਜ਼ਿਲ੍ਹਾ ਤਰਨਤਾਰਨ ਦੇ ਨੇ ਕਿਹਾ ਜਾਂ ਸਾਡੇ ਫਿਰੋਜ਼ਪੁਰ ਦੇ ਡੀਆਈ ਸਾਹਿਬ ਨੇ ਕਿਹਾ ਉਹ ਕਿਹੜੇ ਆਫੀਸਰਸ ਨੇ ਜਿਨ੍ਹਾਂ ਨੇ ਸਾਰੀ ਇਹ ਕਹਾਣੀ ਮੋੜਨ ਦੇ ਲਈ ਨਿਰਦੋਸ਼ਾਂ ਦੇ ਉੱਤੇ ਪਰਚਾ ਜਿਹੜਾ ਉਹ ਦਰਜ ਹੋਇਆ ਕਿਉਂਕਿ ਇਹ ਤੁਸੀਂ ਭਲੀ ਭਾਨਤੀ ਜਾਣਦੇ ਹੋ ਕਿ ਪੁਲਿਸ ਸਾਡੀ ਪੂਰੀ ਆ ਵਰਲਡ ਦੀ ਵਧੀਆ ਪੁਲਿਸ ਮੰਨੀ ਜਾਂਦੀ ਆ ਇਹ ਕਦੇ ਆਪਣਾ ਬੰਦਾ ਮਾਰ ਕੇ ਘਰ ਨੂੰ ਨਹੀਂ ਆ ਸਕਦੀ ਇਹ ਪੰਜ ਦਾ ਉਥੇ ਮਾਰ ਕੇ ਆਉਂਦੀ ਪੁਲਿਸ ਨੇ ਉਦੋਂ ਹੀ ਉਹਨੂੰ ਸ਼ੌਣੀ ਚ ਤਬਦੀਲ ਕਿਉਂ ਨਹੀਂ ਕਰ ਦਿੱਤਾ ਗਿਆ ਉਹ ਬੰਦਿਆਂ ਦੀਆਂ ਗ੍ਰਿਫਤਾਰੀਆਂ ਤੁਰੰਤ ਉਦੋਂ ਕਿਉਂ ਨਹੀਂ ਪਈਆਂ ਸੋ ਮੇਰੇ ਕਹਿਣ ਦਾ ਮਤਲਬ ਇਹ ਮਸਲਾ ਜਿਹੜਾ ਪੂਰਾ ਉਹ ਸ਼ੱਕੀਆ ਸਾਡੇ ਸਰਪੰਚ ਸਾਹਿਬਾਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿਸੇ ਨਾਲ ਕੋਈ ੱਤਕਾ ਨਹੀਂ ਹੋਊਗਾ ਮਲਾਜ਼ਮ ਸਾਡਾ ਸ਼ਹੀਦ ਹੋਇਆ ਹੈ ਗਿਆ ਉਹ ਲੜਾਈ ਰੋਕਣਾ ਚਾਹੇ ਗੋਲੀ ਆਪ ਕੋ ਵੱਜੀ ਅਗਲੇ ਕੋ ਵੱਜੀ ਹੋਈ ਤਾਂ ਲੜਾਈ ਚਾਣਾ ਛੀਦੀ ਤੋਂ ਨੇ ਪ੍ਰਾਪਤ ਕੀਤੀ ਆ ਉਹ ਮੈਟਰ ਲੱਗ ਹੋ ਗਿਆ ਉਹਦਾ ਉਹਨੂੰ ਅਸੀਂ ਸ਼ਰਦਾ ਦੇ ਫੁੱਲ ਪੇਟ ਕਰਦੇ ਆਂ ਪਰ ਇਸ ਮਸਲੇ ਦੇ ਵਿੱਚ 20 ਲੋਕਾਂ ਨੂੰ ਆਪਾਂ ਕਤਲ ਦਾ ਪਰਚਾ ਦਰਜ ਕਰਕੇ 20 ਤੇ 20 ਹੋਰ ਅਣਪਛਾਤੇ ਕਰਕੇ 40 ਲੋਕਾਂ ਨੂੰ ਕਤਲ ਚ ਪਾ ਦੇਣਾ ਇੱਕ ਹੋਰ ਹਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਤੁਸੀਂ ਮੈਟਰ ਕੱਢੋਗੇ ਜਦੋਂ ਤਾਂ ਕਿਸੇ ਪੁਲਿਸ ਮੁਲਾਜ਼ਮ ਨਾਲ ਕੋਈ ਘਟਨਾ ਹੁੰਦੀ ਹੈ ਉਹ ਵੀ ਇਨਸਾਨ ਹੈ ਤਾਂ ਪੁਲਿਸ ਅਗਲੇ ਦਿਨ ਹੀ ਰਿਐਕਸ਼ਨ ਕਰਦੀ ਹੈ ਤੇ ਬੜੇ ਵੱਡੇ ਵੱਡੇ ਨਤੀਜੇ ਆ ਜਾਂਦੇ ਨੇ ਭਾਵੇਂ ਉਹਨੂੰ ਕਿਸੇ ਨੂੰ ਦਿੱਲੀੋਂ ਫੜ ਕੇ ਲਿਆਉਣ ਭਾਵੇਂ ਬੰਬੇੋਂ ਭਾਵੇਂ ਕਲਕੱਤੇੋਂ ਪਰ ਇੱਕ ਜਦੋਂ ਆਮ ਬੰਦੇ ਨਾਲ ਕੋਈ ਘਟਨਾ ਹੁੰਦੀ ਹੈ ਤੇ ਉਹਦੇ ਕਈ ਮਹੀਨੇ ਤੇ ਕਈ ਸਾਲ ਲੰਘਦੇ ਨੇ ਆਪਣੇ ਜ਼ਿਲ੍ਹੇ ਦੀਆਂ ਤਰਨਤਾਰਨ ਦੀਆਂ ਰਿਪੋਰਟਸ ਚੈੱਕ ਕਰਕੇ ਵੇਖ ਲਓ ਗੱਲ ਕਰੀਏ ਕੰਗਪਿੰਡ ਦੀ ਉਹ ਵੀ ਕਤਲ ਉਹਦੇ ਤੋਂ 2 ਘੰਟੇ 3 ਘੰਟੇ ਪਹਿਲਾਂ ਆਇਆ ਵਾ ਅਜੇ ਤੱਕ ਉਹਦੇ ਵਿੱਚ ਕੋਈ ਰਿਪੋਰਟ ਹੀ ਨਹੀਂ ਹੈਗੀ ਉਹ ਬੰਦਾ ਰੋਂਡਿਆ ਵੀ ਮੇਰੇ ਕੋਲ ਕਿਸੇ ਨੇ ਲੈ ਗੇੜਾ ਹੀ ਨਹੀਂ ਮਾਰਿਆ ਜੀ ਮੇਰੇ ਮੇਰੇ ਤੇ ਪਤਾ ਹੀ ਨਹੀਂ ਲੱਗਣ ਡਿਆ ਵੀ ਮੇਰੀ ਘਰ ਦੀ ਨੂੰ ਕੌਣ ਮਾਰ ਗਿਆ ਹੁਣ ਆਪਾਂ ਨੂੰ ਸਮਝਣੀ ਚਾਹੀਦੀ ਉਹ ਵੀ ਇੱਕ ਬੰਦਾ ਡੈਥ ਹੋਈ ਹੈ ਇੱਧਰ ਵੀ ਇੱਕ ਬੰਦੇ ਦੀ ਡੈਥ ਹੋਈ ਆ ਸੋ ਮੇਰੇ ਮੈਂ ਹੁਣ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਸਾਰਾ ਮਸਲਾ ਲਿਆਉਂਗਾ ਕਿਉਂਕਿ ਪਹਿਲਾਂ ਮੈਂ ਪੂਰਾ ਇਹਨੂੰ ਵੈਰੀਫਾਈ ਕਰਨਾ ਚਾਹੁੰਦਾ ਹਾਂ ਕਿ ਅਸਲ 'ਚ ਹੋਇਆ ਕੀ ਹੈ ਉਹਨਾਂ ਨੂੰ ਕਹਾਂਗਾ ਕਿ ਇਹਦੇ ਤੇ ਕੋਈ ਸੱਟ ਬਣਾ ਦਿਓ ਜਿਹੜੀ ਕਾਰਵਾਈ ਕਰੇ ਤੇ ਜਿਹੜੇ ਨਿਰਦੋਸ਼ ਕਿਸੇ ਵੀ ਨਿਰਦੋਸ਼ ਨੂੰ ਸਾਡਾ ਕਾਨੂੰਨ ਕਹਿੰਦਾ ਕਿ ਬੇ ਕਿਸੇ ਵੀ ਬੇਕਸਪਲੇਨ ਕਰੇ ਜਿਹੜੀ ਹੈ ਸੱਜਾ ਉਹਦੇ ਉਹ ਕਦਾ ਉਹਨਾਂ ਮੈਂ ਕੱਲ ਜਾ ਕੇ ਅਜਵੇਂ ਚੱਲਣ ਲੱਗਾ ਕੱਲ ਸੀਐਮ ਸਾਹਿਬ ਕੋ ਟਾਈਮ ਲੈ ਕੇ ਤੇ ਉਹਨਾਂ ਦੇ ਧਿਆਨ ਚ ਲਿਆ ਕੇ ਤੇ ਜਿਹੜੀ ਆਪਾਂ ਉਹ ਸੱਟ ਬਣਾਵਾਂਗੇ ਤੇ ਜਿਹੜੇ ਮੁਲਾਜ਼ਮਾਂ ਨੇ ਇਹਦੇ ਵਿੱਚ ਅ ਗਲਤੀ ਕੀਤੀ ਹੈ ਇਸ ਕਹਾਣੀ ਨੂੰ ਮੋੜਿਆ ਉੱਤੇ ਮੈਂ ਸਖਤ ਕਾਰਵਾਈ ਚਾਹੁੰਦਾ ਮੈਂ ਇਹ ਨਹੀਂ ਚਾਹੁੰਦਾ ਕਿ ਐਸਐਚਓ ਡੀਐਸਪੀ ਥੱਲੇ ਦੇ ਲੈਵਲ ਦੇ ਅਫਸਰ ਲਗੜੇ ਜਾਂਦੇ ਆਂ ਵੀ ਮੈਂ ਵੇਖਿਆ ਹੈ ਵਿਚਾਰਿਆਂ ਦੇ ਹੌਲਦਾਰਾਂ ਦੇ ਆ ਕੇ ਗਾਈਡਿੰਗ ਪੈਂਦੀ ਆ ਤੇ ਵੱਡੇ ਅਫਸਰਾਂ ਨੂੰ ਹੁੰਦਾ ਕੁਝ ਨਹੀਂ ਆ ਤੇ ਇਹਦੇ ਚ ਰਾਜਨੀਤੀ ਵੀ ਹੋਈ ਹੈ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਪਰ ਉਹ ਮੈਂ ਹੁਣ ਪਹਿਲਾਂ ਮਾਨ ਸਾਹਿਬ ਨਾਲ ਗੱਲ ਕਰਨਾ ਸਾਰੀ ਉਹਨਾਂ ਦੇ ਧਿਆਨ 'ਚ ਲਿਆ ਦਿਆਂ ਤੇ ਫਿਰ ਇਸ ਗੱਲ ਨੂੰ ਉਹਨਾਂ ਦੇ ਕਾਬੂ ਨਿਸ਼ਾਨੇ ਸਾਹਦੇ ਨੇ ਇੱਕ ਦੂਸਰੀ ਗੱਲ ਇਹ ਕਿ ਜਿਹੜੀਆਂ ਚਾਰ ਲੇਡੀਜ਼ ਇਸ ਮਾਮਲੇ ਦੇ ਨਾਮ ਦੇ ਲਗਿੱਤੀਆਂ ਕਿਆਂ ਤੇ ਕੀ ਕਿਹੜੇ ਪਰਵਾਰ ਨਾਲ ਸਬੰਧਤ ਸੀ ਉਹ ਉਹ ਵੀ ਅਰੇਸਟਡ ਆ ਵੇਖੋ ਮੈਂ ਜਿਹੜੇ ਵਿਰੋਧੀਆਂ ਨੇ ਚਾਹੇ ਉਹ ਕਿਸੇ ਵੀ ਧਿਰ ਦੇ ਵਿਰੋਧੀ ਨੇ ਸਾਂਝੇ ਆਪਣੇ ਜਿਹੜੇ ਨਿਸ਼ਾਨੇ ਸਾਧਦੇ ਤੇ ਮੈਂ ਇਹਨਾਂ ਨੂੰ ਕਹਿੰਨਾ ਕਿ ਤੁਸੀਂ ਫੇਸਬੁੱਕ ਤੇ ਮੀਡੀਆ ਤੱਕ ਨਾ ਰਹੋ ਤਾਨੂੰ ਕੀ ਚਾਹੀਦਾ ਤੁਸੀਂ ਕਿਸੇ ਨੇ ਚਿੱਠੀ ਲਿਖੀ ਆਪਕੀ ਫਲਾਨੀ ਜਿਹੜੀ ਏਜੰਸੀ ਆ ਜਾਂ ਫਲ ਸਿਮ ਸਾਹਿਬ ਨੂੰ ਲਿਖਿਆ ਵਾ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਮੈਂ ਤੇ ਆਪ ਨਹੀਂ ਸਹਿਮਤ ਹੈਗਾ ਮੈਂ ਤੇ ਮੈਂ ਤੇ ਇਸ ਘਟਨਾ ਨਾਲ ਮੈਂ ਇਸ ਪੂਰੀ ਕਾਰਵਾਈ ਨਾਲ ਆਪ ਨਹੀਂ ਸੰਤੁਸ਼ਟ ਤੇ ਮੈਂ ਤੇ ਕਹਿਣਾ ਵਿਰੋਧੀਆਂ ਨੂੰ ਆਓ ਲਿਖੋ ਤੁਸੀਂ ਵੀ ਕਿ ਹਾਂ ਕੋਈ ਨਿਰਪੱਖ ਏਜੰਸੀ ਕੋਈ ਇਹਦੀ ਪੂਰੀ ਜਾਂਚ ਕਰਾਈ ਜਾਵੇ ਮੈਂ ਕਦੋਂ ਕਹਿਣਾ ਮੈਂ ਉਹਨਾਂ ਦਾ ਮੈਂ ਉਹਨਾਂ ਦੇ ਉਲਟ ਨਹੀਂ ਜਾਂਦਾ ਮੈਂ ਕਹਿ ਰਿਹਾ ਉਹ ਮੈਨੂੰ ਆਪ ਲੋੜ ਹੈ ਇਸ ਚੀਜ਼ ਦੇ ਵਿੱਚ ਮੈਂ ਕਹਿੰਨਾ ਤੁਸੀਂ ਇਹ ਕਹਿੰਦੇ ਹੋ ਕਿ ਪੰਜਾਬ ਸਰਕਾਰ ਦੇ ਸਰਪੰਚ ਨੇ ਮਾਰਤਾ ਅਸੀਂ ਕਹਿੰਦੇ ਅਸੀਂ ਨਹੀਂ ਮਾਰਿਆ ਅਸੀਂ ਤੇ ਕਹਿੰਦੇ ਆ ਵੀ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਸਾਡੀ ਸਰਕਾਰ ਤੇ ਨਹੀਂ ਇਹ ਦਾਗ ਨਹੀਂ ਲੱਗਣਾ ਚਾਹੀਦਾ ਅਸੀਂ ਕਿਤਾ ਨਹੀਂ ਹੋ ਜਾ ਕਿ ਕੋਈ ਫੋਰੈਂਸਿਕ ਫੋਰੈਂਸਿਕ ਕੋਈ ਜਾਂਚ ਨਹੀਂ ਇਹਦੇ ਜੇ ਕੋਈ ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਗਈ ਸੀ ਹਜੇ ਤੱਕ ਕੋਈ ਸਾਹਮਣੇ ਆਇਆ ਹੈ ਆ ਮੈਨੂੰ ਨਹੀਂ ਲੱਗਦਾ ਤੁਸੀਂ ਜੇ ਇਸ ਕੇਸ ਦੀ ਇੱਕ ਇੱਕ ਕੜੀ ਤੇ ਜਾਓਗੇ ਤੇ ਇਹਦੇ ਜ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਉਹ ਰਹੀਆਂ ਨੇ ਚਾਹੇ ਉਹ ਫੋਰੈਂਸਿਕ ਨੂੰ ਲੈ ਕੇ ਹੋਵੇ ਚਾਹੇ ਆ ਜਿੰਨੇ ਵੀ ਉਥੇ ਮੁਲਾਜ਼ਮ ਗਏ ਸੀ ਇੱਕੋ ਚੀਜ਼ਾਂ ਜਿਹੜੀਆਂ ਮੈਂ ਦੁਬਾਰਾ ਇਸ ਤੋਂ ਬਾਅਦ ਜਿਹੜੀਆਂ ਖੋਲਣਾ ਚਾਹੁੰਦਾ ਵਾਂ ਤੇ ਅਗਲੇ ਸਟੈਪ ਦੇ ਵਿੱਚ ਜਿਹੜੀ ਆਪਾਂ ਚਲੋ ਅੱਜ ਤੁਸੀਂ ਚਾਂਚਕ ਆਏ ਤੁਹਾਡਾ ਧੰਨਵਾਦ ਤੇ ਮੈਂ ਜਦੋਂ ਇੱਕ ਗੱਲ ਪੂਰੀ ਹੋਰ ਤੱਥਾਂ ਦੇ ਨਾਲ ਲੈ ਕੇ ਜਾਵਾਂਗਾ ਤੇ ਜੋ ਬਹੁਤ ਕੁ ਨਿਕਲੂਗਾ ਸਾਡੇ ਸਰਪੰਚ ਸਾਹਿਬ ਜਿਹੜੇ ਆ ਉਹ ਕਹਿੰਦੇ ਸੀ ਕਿ ਅਸੀਂ ਜੁਡੀਸ਼ਨਲੀ ਦੀ ਮੰਗ ਕਰਦੇ ਆ ਮੈਂ ਇਹਨਾਂ ਨੂੰ ਕਿਹਾ ਕਿ ਦੇਖੋ ਆਪਣੀ ਸਰਕਾਰ ਹੈ ਮੈਂ ਮਾਨ ਸਾਹਿਬ ਕੋਲ ਪੀ ਚੰਗੇ ਅਫੀਸਰਸ ਦੀ ਸੈਟ ਬਣਾਉਂਗਾ ਜਿਹੜੇ ਇਹ ਨਹੀਂ ਹੋਊਗਾ ਕਿ ਉਹ ਡਿਪਾਰਟਮੈਂਟ ਦੇ ਵਿੱਚ ਨੇ ਤੇ ਆਪਣੇ ਡਿਪਾਰਟਮੈਂਟ ਦੀ ਪੱਖਪੂਰਜਨ ਇਹ ਇਹ ਲੋਕਾਂ ਦੇ ਸਾਡੇ ਇਲਾਕੇ ਹੀ ਤਹਾਹਾਕਾਰ ਮੱਚੀ ਪਈ ਹੈ ਕਿ 20 ਲੋਕਾਂ ਦੇ નિર્ਦੋਸ਼ ਪਰਚਾ ਹੋ ਗਿਆ ਸਾਰਿਆਂ ਨੂੰ ਪਤਾ ਲੱਗ ਗਿਆ ਪੁਲਿਸ ਤੇ ਸਾਰਿਆਂ ਨੂੰ ਪਤਾ ਹੈ ਕੀ ਹੋਇਆ ਕੀ ਅਸਲ ਚ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਇਹ ਕਹਾਣੀ ਕੀ ਬਣੀ ਹੈ ਤੇ ਖਾਕੀ ਦੀ ਮੈਂ ਕਹਿੰਦਾ ਜਿਹੜੇ ਵੀ ਲੜ ਰਹੇ ਸੀ ਨਾ ਪਰ ਆਖਰ ਕੱਲੇ 40 ਬੰਦੇ ਨਹੀਂ ਹੋਣਗੇ ਜਾਂ ਜਨਾਨੀਆਂ ਨਹੀਂ ਉਹਨਾਂ ਦੇ ਮਗਰ ਬੱਚੇ ਆ ਇਹ 100 150 ਬੰਦੇ ਦੀ ਜ਼ਿੰਦਗੀ ਦਾ ਸਵਾਲ ਆ ਇੱਕ ਇੱਕ ਜਿਹੜੀ ਬੰਦੇ ਦੀ ਜਿਹੜੀ ਜ਼ਿੰਦਗੀ ਆ ਸਾਡੇ ਲਈ ਅ ਅਹਿਮਤ ਰੱਖਦੀ ਆ ਤੇ ਅੱਜ ਮੈਂ ਕੱਲ ਮੈਂ ਅਮਰੋੜਾ ਜੀ ਕੋ ਵੀ ਟਾਈਮ ਮੰਗਿਆ ਸਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਉਹ ਵੀ ਗੱਲ ਰੱਖਣਗੇ ਤੇ ਸਾਡੇ ਸਰਪੰਚ ਸਭਾ ਨੂੰ ਕਹਿਣਾ ਚਾਹੁੰਦਾ ਕਿ ਥੋੜਾ ਹੌਸਲਾ ਰੱਖੋ ਵਿਸ਼ਵਾਸ ਰੱਖੋ ਸਮੇਂ ਦੇ ਨਾਲ ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਹਲਾ ਉਹਨਾਂ ਐਫਆਈਆਰ ਨੂੰ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਪਹਿਲਾਂ ਤੇ ਜਿਹੜਾ ਪਰਿਵਾਰ ਚੋਂ ਸਾਬਕ ਇੰਸਪੈਕਟਰ ਤੁਰ ਗਿਆ ਸ਼ਹੀਦ ਹੋਇਆ ਉਹ ਬੜਾ ਸਾਡੇ ਮਨ ਨੂੰ ਠੇਸ ਪਹੁੰਚੀ ਆ ਵੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਬਾਕੀ ਜਿੰਨੇ ਬੰਦੇ ਪਰਚੇ ਚ ਪੈ ਗਏ ਆ ਨਾ ਉਹ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ ਚ ਉਹ ਚੀਜ਼ ਆਂਦੀ ਆ ਜਿਵੇਂ ਸਰਪੰਚ ਦਾ ਪਰਿਵਾਰ ਕਹਿੰਦਾ ਆ ਕਿ ਸਾਡੇ ਡੀਵੀਆਰ ਲਾ ਲਿਆ ਸਾਡੇ ਕੈਮਰੇ ਤੋੜ ਦਿੱਤੇ ਗਏ ਆ ਤੇ ਦੂਜੇ ਨੰਬਰ ਤੇ ਜੇ ਉਹ ਵਾਕਈ ਸਰਪੰਚ ਨੇ ਗੋਲੀ ਮਾਰੀ ਹੁੰਦੀ ਤੇ ਜਿਹੜੇ ਬੰਦੇ ਦਾ ਕਿਸੇ ਨਾ ਉਨੀ ਕੀ ਵੀ ਝਗੜਾ ਹੋਇਆ ਹੋਵੇ ਨਾ ਉਹ ਵੀ ਰਾਤ ਡਰਦਾ ਘਰ ਨਹੀਂ ਸੌਂਦਾ ਵੀ ਮੇਰੀ ਰੈਸਟ ਨਾ ਪੈ ਜੇ ਤੇ ਜੇ ਉਹ ਪੁਲਿਸ ਨੂੰ ਉਹਨਾਂ ਗੋਲੀ ਮਾਰੀ ਹੁੰਦੀ ਤੇ ਉਹ ਸਰਪੰਚ ਰਾਤ ਘਰ ਨਹੀਂ ਸੌਂਦਾ ਗੱਲ ਹੈ 9:30 ਦਾ 10 ਵਜੇ ਦੀ ਜਿਹੜੀ ਘਟਨਾ ਹੋਈ ਹੈ ਤੜਕੇ 3-4 ਵਜੇ ਦੇ ਦੌਰ ਦੇ ਦਰਾਂਨ ਉਹਨੂੰ ਸਰਪੰਚ ਨੂੰ ਕਰਵਾ ਕੇ ਰੈਸਟ ਕੀਤਾ ਗਿਆ ਜੇ ਕੁਝ ਇਹੋ ਜੀ ਗੱਲ ਹੋਈ ਹੁੰਦੀ ਉਹਨੇ ਬੰਦੇ ਨੇ ਘਰ ਨਹੀਂ ਸੋਣਾ ਆਪਾਂ ਵੇਨੇ ਕਈ ਕੇਸ ਚੱਲਦੇ ਆ ਬੰਦਿਆਂ ਤੇ ਪਿਛਲੇ ਤਾਹਾਂ ਤਾਹਾਂ ਸਾਲਾਂ ਤੋਂ ਪਗੋੜੇ ਤੁਰੇ ਆਉਂਦੇ ਆ ਤੇ ਇਹ ਬੰਦਾ ਇਹ ਤਾਂ ਹੈਗਾ ਨਹੀਂ ਵੀ ਪੁਰਾਣਾ ਕੇਸ ਸੀ ਤੇ ਉਹ ਘਰੋਂ ਪਗੋੜਾ ਆ ਤੇ ਉਹ ਕਾਬੂ ਆ ਗਿਆ ਰਾਤ ਘਟਣਾ ਹੀ ਹੈ ਤੇ ਤੜਕੇ ਉਹ ਘਰੋਂ ਫੜਿਆ ਗਿਆ ਉਹ ਤੇ ਸੁਰਖਰੂ ਹੋ ਕੇ ਸੁੱਤਾ ਸੀ ਆਪਦੇ ਘਰ ਸੁੱਤੇ ਪਏ ਨੂੰ ਆ ਕੇ ਫੜ ਲਿਆ ਗਿਆ ਤੇ ਜਿਹੜਾ ਜਿਹੜਾ ਜਾਦੇ ਬੰਦਿਆਂ ਤੇ ਪਰਚਾ ਵੀ ਹੈ ਨਾ ਵਿੱਚ ਬੀਬੀਆਂ ਵੀ ਕਈ ਫੜ ਲੀਆਂ ਗਈਆਂ ਇਹ ਵੀ ਸ਼ੱਕ ਦੇ ਦਾਇਰੇ ਚ ਆਉਂਦਾ ਵੀ ਜੇ ਕੋਈ ਘਟਨਾ ਹੋਈ ਵੀ ਆ ਗੋਲੀ ਤੇ ਇੱਕ ਬੰਦੇ ਨੇ ਮਾਰੀ ਹੋ ਇਹ ਥੋੜਾ ਵੀ ਸਾਰੇ 40 50 ਬੰਦੇ ਵਿੱਚ ਦੋਚੀ ਆ ਤੇ ਇਹਦੀ ਵਾਕਈ ਜਾਂਚ ਹੋਣੀ ਚਾਹੀਦੀ ਆ ਇਸ ਮੁਕਦਮੇ ਦੀ ਜਾਂਚ ਹੋਣੀ ਚਾਹੀਦੀ ਆ ਜੇ ਤੇ ਕਿਸੇ ਨੇ ਉਹਨੂੰ ਵਾਕਈ ਸਾਬ ਇੰਸਪੈਕਟਰ ਨੂੰ ਜਿਹਨੇ ਗੋਲੀ ਮਾਰੀ ਆ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹਦਾ ਨਹੀਂ ਕਸੂਰ ਉਹਨੂੰ ਐਫ ਆਈ ਆਰ ਚੋਂ ਕੱਢਣਾ